ਇਹਨੂੰ ਕਮਲ ਦੇ ਫੁੱਲਾਂ ਦੀ ਖੇਤੀ ਹੁੰਦੀ ਆ, ਆਲੂ, ਗੋਭੀ, ਟਮਾਟਰ ਵਗੈਰਾ ਵੀ ਇਸ ਤਰੀਕੇ ਨਾਲ ਲਾ ਲੈਂਦੇ ਆ। ਇਹ ਇੱਕ ਚੱਲਦਾ ਫਿਰਦਾ ਖੇਤ ਆ। ਇਹ ਤਕਰੀਬਨ ਵੀਹ ਤੋਂ ਪੰਜਾਹ ਫੁੱਟ ਦੀ ਡੂੰਘਾਈ ਤੇ ਆ ਇਹ, ਹਨਾ। ਇਹ ਤੈਰਦੇ ਜਿਵੇਂ ਇੱਕ ਸ਼ਿਕਾਰਾ ਤੈਰਦਾ ਵਾ, ਉਸੇ ਤਰੀਕੇ ਦੇ ਨਾਲ ਹੀ ਇਹ ਖੇਤ ਵੀ ਤੈਰਦੇ ਆ, ਪਰ ਇਹਨਾਂ ਨੂੰ ਰੱਸੇ ਪਾ ਕੇ ਬੰਨ੍ਹ ਕੇ ਰੱਖਿਆ ਜਾਂਦਾ। ਹੁਣ ਆਪਾਂ ਘੁਮਾ ਕੇ ਇੱਧਰ ਖੇਤ ਇਸ ਤਰਫ ਚੱਲਾਂਗੇ। ਇੱਧਰ ਆਪਾਂ ਨਾ ਡਲ ਝੀਲ ਦੇ ਵਿੱਚ ਆ, ਜੰਮੂ ਕਸ਼ਮੀਰ ਟੂਰ ਤੇ ਤੈਰਦੇ ਹੋਏ ਖੇਤ ਲੈ ਕੇ ਦਿਖਾਉਣੇ ਆ ਤੁਹਾਨੂੰ, ਜਿੱਥੇ ਖੇਤ ਤੈਰ ਰਹੇ ਆ। ਨਾਲ ਦੀ ਨਾਲ ਰੈਸਟੋਰੈਂਟ ਵਗੈਰਾ ਆ ਗਏ। ਅੱਜ ਅਸੀਂ ਡਲ ਸ਼੍ਰੀਨਗਰ ਦੇ ਵਿੱਚ ਆ। ਇਹ ਇੱਥੇ ਖੇਤ ਤੈਰਦੇ ਹੋਏ ਆ। ਉਹਦੇ ਮਾਤਾ ਇੱਕ ਪੱਠੇ ਵੱਢੀ ਜਾਂਦੀ, ਉਹ ਸਾਹਮਣੇ ਨਜ਼ਰ ਆ ਰਹੂ, ਫਿਰ ਜ਼ੂਮ ਕਰਕੇ ਦਿਖਾ ਦਿਓ। ਇਹ ਖਾਸ ਗੱਲ ਹੁੰਦੀ ਨਾ, ਟਾਪੂ ਦੀ ਤਰ੍ਹਾਂ ਵਾ ਝੀਲ ਦੇ ਵਿੱਚ। ਇਹ ਏਰੀਆ ਸਾਰਾ ਊਂ ਸਿਆਲਾਂ 'ਚ ਤਾਂ ਬਰਫ਼ ਨਾਲ ਜੰਮ ਜਾਂਦਾ। ਜਨਜੀਵਨ ਇਹਨਾਂ ਦਾ ਕਿਸ਼ਤੀਆਂ ਦੇ ਰਾਹੀਂ ਹੋਈਆਂ ਇੱਧਰ ਉੱਧਰ ਜਾ ਕੇ ਹੀ ਮਤਲਬ ਗੁਜ਼ਾਰਾ ਕਰਦੇ ਆ। ਜਿਹੜੀ ਖੇਤ ਆ, ਜਦੋਂ ਕਈ ਵਾਰੀ ਫਸਲ ਬੀਜੀ ਹੁੰਦੀ ਸੀ ਤਾਂ ਉਹ ਰੱਸਿਆਂ ਨਾਲ ਬੰਨ੍ਹਣੇ ਪੈਂਦੇ ਸੀ, ਨਹੀਂ ਤਾਂ ਕੀ ਕਰਦੇ ਸੀ ਲੋਕ ਨਾ ਖੋਲ੍ਹ ਕੇ ਖੇਤ ਹੀ ਹੋਰ ਥਾਂ ਲੈ ਜਾਂਦੇ ਸੀ। ਮਤਲਬ ਵੀ ਬਣੇ ਤਣੇ ਖੇਤ ਹੀ ਚੋਰੀ ਹੋ ਜਾਂਦੇ ਹੁੰਦੇ ਸੀਗੇ। ਅੱਜ ਉੱਧਰਲੇ ਪਾਸੇ ਚੱਲਦੇ ਹਾਂ, ਉਹਦੇ ਮਾਤਾ ਪੱਠੇ ਵੱਢੀ ਜਾ ਰਹੀ ਆ, ਹਨਾ। ਜੀਵਨ ਔਖਾ, ਆਪਾਂ ਨੂੰ ਇੱਕ ਅੱਧਾ ਦਿਨ ਰਹਿਣਾ ਇੱਥੇ ਠੀਕ ਆ ਕਿ ਆ ਗਏ ਆ, ਇੰਜੋਏ ਆ, ਹਨਾ, ਠੀਕ ਆ, ਤੇ ਪਰ ਉਹ ਜਨਜੀਵਨ ਔਖਾ ਵਾ। ਜਿਹੜੀ ਇਹ ਝੀਲ ਆ, ਇਹ ਤਕਰੀਬਨ ਦੱਸਿਆ ਜਾਂਦਾ ਵੀ ਕਸ਼ਮੀਰ ਦੀ ਦੂਜੀ ਸਭ ਤੋਂ ਵੱਡੀ ਝੀਲ ਆ। ਇੱਧਰਲੇ ਪਾਸੇ ਚੱਲੇ, ਇਸ ਤਰਫ ਕਰਨਾ, ਇਸ ਤਰਫ, ਇਸ ਤਰਫ, ਕਿਸ ਤਰ੍ਹਾਂ ਖੇਤ ਖੇਤ ਦੇਖਣਾ ਹੈ, ਇਸ ਤਰਫ ਕਰਨਾ। ਡਰਾਈਵਰ ਨੂੰ ਆਪਾਂ ਆਖਿਆ, ਇਹ ਆਪਾਂ ਨੂੰ ਪੰਦਰਾਂ ਸੌ ਮੰਗਦਾ ਸੀਗਾ, ਬਾਰਾਂ ਸੌ ਦੇ ਵਿੱਚ ਮਿਲ ਗਈ ਤਿੰਨਾਂ ਜਣਿਆਂ ਨੂੰ। ਇਹ ਸਾਰਾ ਖੇਤ। ਕਿਆ ਬੀਜਾ ਇਸਮੇਂ?
बाजरा। ये सामने लगा है ना ये खेत, तो बोलता है फ्लोटिंग गार्डन।
ਹਾਂ ਜੀ, ਫਲੋਟਿੰਗ ਗਾਰਡਨ ਕਹਿੰਦੇ ਆ।
कहता कहता
ਹਾਂ, ਇੱਥੇ ਨਾ ਕਮਲ ਕਕੜੀ ਕਾ ਕਹਿੰਦੇ ਆ ਇਹਨੂੰ, ਕਮਲ ਦੇ ਫੁੱਲਾਂ ਦੀ ਖੇਤੀ ਹੁੰਦੀ ਆ। ਆਲੂ, ਗੋਭੀ, ਟਮਾਟਰ ਵਗੈਰਾ ਵੀ ਇਸ ਤਰੀਕੇ ਨਾਲ ਲਾ ਲੈਂਦੇ ਆ। ਇਹ ਇੱਕ ਚੱਲਦਾ ਫਿਰਦਾ ਖੇਤ ਆ। ਇਹ ਤਕਰੀਬਨ ਵੀਹ ਤੋਂ ਪੰਜਾਹ ਫੁੱਟ ਦੀ ਡੂੰਘਾਈ ਤੇ ਆ ਇਹ। ਇੱਧਰ ਆ ਜਿਵੇਂ ਪੱਠੇ ਬੀਜੇ ਸੀ, ਮਾਤਾ ਪੱਠੇ। ਅਬ ਅਬ ਕਿਸ ਤਰਫ ਜਾਣਾ? ਇਸ ਤਰਫ ਜਾਣਾ ਹੈ, ਵਾਪਸ ਜਾਣਾ ਹੈ?
इस तरफ जाना
ऐसा ਚਲੋ, ਉਸ ਤਰਫ ਚਲੋ, ਚਲੋ ਚਲਤੇ ਜਾਓ।
और ये सब जो ये देखो, ये घास निकलते हैं ना, इसका चटाई बनती है।
ਇਸ ਇਸਕੀ ਚਟਾਈ ਬਣਤੀ ਹੈ। ਆ ਜਿਹੜੀ ਆਹ ਵੱਢ ਰਹੇ ਆ ਨਾ, ਮੈਂ ਕਹਿੰਦੇ ਪੱਠੇ ਆ, ਪਰ ਇਹ ਅਸਲ ਦੇ ਵਿੱਚ ਚਟਾਈਆਂ ਬਣਦੀਆਂ ਇਹ ਚੀਜ਼ ਦੀਆਂ। ਉਹ ਦੇਖੋ ਕਿਸ਼ਤੀ ਸਾਰੀ ਭਰ ਲਈ ਉਹਨਾਂ ਨੇ। ਗੋਪੀ ਆ ਰਿਹਾ ਸਹੀ, ਕਿਸ਼ਤੀ ਉਹ ਸਾਰੀ ਭਰ ਲਈ ਆ। ਦੇਖੋ ਮਾਤਾ ਪੱਠੇ ਵੱਢੀ ਜਾ ਰਹੀ ਆ, ਹਨਾ। ਇਹ ਤੈਰਦੇ ਜਿਵੇਂ ਇੱਕ ਸ਼ਿਕਾਰਾ ਤੈਰਦਾ ਵਾ, ਉਸੇ ਤਰੀਕੇ ਦੇ ਨਾਲ ਹੀ ਇਹ ਖੇਤ ਵੀ ਤੈਰਦੇ ਆ, ਪਰ ਇਹਨਾਂ ਨੂੰ ਰੱਸੇ ਪਾ ਕੇ ਬੰਨ੍ਹ ਕੇ ਰੱਖਿਆ ਜਾਂਦਾ। ਹੁਣ ਆਪਾਂ ਘੁਮਾ ਕੇ ਇੱਧਰ ਖੇਤ ਇਸ ਤਰਫ ਚੱਲਾਂਗੇ, ਇੱਧਰ ਠੀਕ ਹੈ, ਚਲੋ। ਤੇ floating market ਕਿਸ ਤਰਫ ਹੈ? ਚਲੋ ਆਓ ਫਿਰ ਦੁਬਾਰਾ floating market ਵਾਲੇ ਪਾਸੇ ਵੀ ਚੱਲਦੇ ਹਾਂ।
और ये सब सामने ना ये तो ये क्या करते हैं, जब यहाँ बर्फ करते हैं ना,
हाँ हम्म हाँ, अच्छा बताना क्या बात थी इसकी?
ये ये गांव वाले की है।
अच्छा।
या बारह महीना काम इसका होता है, छः महीने का कढ़ाई का काम होता है, छः महीना ये खेती बाड़ी का होता है।
हम्म
और ये समझे जब खेत होते हैं ना, इसके अपने नाव से आते हैं, फिर खेत काटते हैं।
हाँ। हाँ।
और ये मिट्टी है ना पानी के अंदर, ये क्या इसको खाद बनती है।
हाँ जी, जो जो पानी के अंदर मिट्टी है।
हाँ, ये खाद बनती है, इसके ऊपर फिर ये सुखाता है धूप से, फिर ये खाद को लगाते हैं, खाद को बनते फिर ज़मीन को लगाते, ज़मीन को फिर वो उगाते है सब्जी।
हम्म हम्म सही, बहुत बड़ी बात है। ते
और ये समझो ये समझो अंदर जब यहाँ बर्फ़ गिरते हैं, यहाँ के अवरोध लोग क्या करते हैं, यहाँ वो शाल साड़ी बेड कवर नमदा कालीन बनाते हैं और यहाँ की floating market है ना, वहीं बेचते हैं।
जी हम्म वहाँ भेज दे, वहाँ जहाँ ही उगाकर वहीं भेज देते हैं।
हाँ यहीं बेचते हैं, यहाँ यहाँ कढ़ाई यहाँ कढ़ाई करता है, वहाँ बेचते हैं।
मतलब एक, हाँ, मतलब एक दुनिया अलग से बनी हुई है यहाँ पर।
हाँ जी हाँ जी।
ਦੇਖੋ ਦਰਸ਼ਕੋ, ਇਹ ਇੱਥੇ ਖੇਤ ਵੀ ਸੀਗੇ ਜਿਹੜੇ ਪੱਠੇ ਵਗੈਰਾ ਵੱਢ ਰਹੇ ਸੀ ਨਾ ਉਧਰਲੇ ਪਾਸੇ, ਤਾਂ ਇੱਧਰਲੇ ਹੁਣ ਆਪਾਂ floating market ਵਾਲੇ ਪਾਸੇ ਇੱਥੇ ਹੀ ਸਾਰਾ ਉਗਾਉਂਦੇ ਆ ਤੇ ਇੱਥੇ ਨਾਲ ਮਾਰਕੀਟ ਉੱਥੇ ਵੇਚ ਦਿੰਦੇ ਆ। ਜਿਵੇਂ ਕਿ ਉਹ ਮਾਤਾ ਕੁਛ ਨਾ ਕੁਛ ਸਮਾਨ ਰਾਸ਼ਨ ਲੈਣ ਆਈ ਹੋਣੀ ਉਧਰਲੇ ਪਾਸੇ ਹੈ ਨਾ, ਰਾਸ਼ਨ ਵਗੈਰਾ ਲੈਣ ਆਈ ਹੋਊਗੀ। ਉਹ ਦੇਖੋ ਉਹ ਅੱਡਾ ਜਿਹਾ ਆਪਣਾ ਬੱਸ ਸਟੈਂਡ ਹੀ ਮੰਨ ਲਓ, ਜਿਵੇਂ ਬੋਟ ਬੋਟ ਅੱਡਾ ਮੰਨ ਲਓ।
हाँ ये समझो ये इसका यही ना आने जाने का ये समझो गाड़ी है, ये आपका गाड़ी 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 में ऐसे ये भी स्कूल जाना होगा, मार्केट जाना होगा, इसी में जाते हैं।
हाँ हाँ हम्म बस यही है सबको। एक घर में कितनी कितनी होनी होती होंगी? दो दो चार चार होती होंगी इस तरह की नाव।
किसका? हाँ नौ होता है, चार भी होता है, तीन भी होता है, दो भी होता है।
मतलब जिसके पास ज़्यादा नाव है जो ज़्यादा अमीर होगा उस इलाके में।
हाँ ज़्यादा अमीर होगा। हाँ
ਹੂੰ ਬਿਲਕੁਲ, ਜਿਹਦੇ ਕੋਲ ਜ਼ਿਆਦਾ ਕਿਸ਼ਤੀਆਂ ਉਹ ਪੂਰਾ ਜ਼ਿਆਦਾ ਅਮੀਰ ਮੰਨਿਆ ਜਾਊਗਾ।
और ये देखो, और ये पत्ता है ना पानी के अंदर, इसको बोलते हैं कमल के फूल, वाटर लिली फूल निकलते हैं।
हाँ हाँ हाँ
वो देखो पिंक और वाइट निकलती है। जब सुबह सब जब सुबह सूरज निकलते हैं ना, वो अपने खुल जाते हैं।
हम्म हाँ
जब सूरज डाउन तो वो बंद है, उसको बोलता है सूरजमुखी, रात की दुखी दिन में सुखी।
जी बिल्कुल। मछली भी होती होंगी यहाँ?
हाँ इसमें मछली भी है।
अ, मतलब अ, करते पकड़ते हो मछलियाँ?
हाँ यहाँ यहाँ के यहाँ लोग इसका मछली पकड़ जाल डालता है, शाम को सुबह पाँच बजे उठाता है फिर
ਹੂੰ ਹੂੰ ਸਹੀ ਸਹੀ ਸਹੀ। ਚਲੋ ਅਗਲੇ ਪਾਸੇ ਚੱਲਦੇ ਆਂ। ਆਹ ਜਿਹੜੇ ਬਗਲੇ ਵਗੈਰਾ ਜੋ ਪੰਛੀ ਉਹ ਉਹ ਪਕੜ ਰਿਹਾ ਉਹਦੇ ਉਹਦੇ ਉਹਦੇ।
वो मछली खाता है।
ਹਾਂ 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 ਉਹ ਆਉਂਦਾ ਝਪੱਟ ਮਾਰ ਕੇ ਨਾ ਮਛਲੀ ਐਂ ਕਰਕੇ, ਉਹ ਜਿਹੜੇ ਤਾਂ ਉਹ ਲੈ ਕੇ ਆ ਆਊਗਾ ਆਊਗਾ ਮਾਰੂ ਝੁੱਟ। ਆ ਗਿਆ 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 ਗਿਆ। ਮ- ਬਗਲੇ ਮਤਲਬ ਫੁਰਤੀ ਵਾਲਾ ਕੰਮ ਹੀ ਆ। ਜਿਹੜੇ ਤਾਂ ਮਾ ਬਾਜ ਆ ਜਿਹੜੇ ਉਹ ਤੋਂ ਛਾਲ ਮਾਰਦੇ ਥੱਲੋਂ ਇੱਕ ਤਾਂ ਡਿੱਪ ਕਰਕੇ ਚੱਕ ਕੇ ਲੈ ਜਾਂਦੇ ਆ। ਜਿਹੜੇ ਆ ਆ ਗਏ ਨਾ ਇਹ ਹੋਟਲ ਵਗੈਰਾ ਆ ਗਏ, ਇਹਨਾਂ ਦਾ ਕਿਰਾਇਆ ਪਹਿਲਾਂ ਬੁੱਕ ਵਗੈਰਾ ਕਰਾਉਣਾ ਪੈਂਦਾ, ਪੰਜ ਛੇ ਹਜ਼ਾਰ ਕਿਰਾਇਆ ਦੱਸਦੇ ਆ ਤੇ ਪਹਿਲਾਂ ਬੁੱਕ ਕਰਾਉਣੇ ਪੈਂਦੇ ਆ ਅਲੱਗ-ਅਲੱਗ ਆ। ਜਿਵੇਂ ਕਲੱਬ ਮਹਿੰਦਰਾ ਵਾਲੇ ਆ ਗਏ, ਇਹਨਾਂ ਦਾ ਤਾਂ ਪ੍ਰੋਜੈਕਟ ਹੀ ਬਹੁਤ ਮਹਿੰਗਾ ਹੁੰਦਾ ਹੈ ਨਾ। ਇਸ ਤਰੀਕੇ ਦੇ ਨਾਲ ਮਤਲਬ ਇੱਥੇ ਕਮਰੇ ਲੈ ਸਕਦੇ ਹੋ, ਤੁਹਾਨੂੰ ਮਤਲਬ ਰਿਹਾਇਸ਼ ਮਿਲ ਜੂਗੀ। ਮਤਲਬ ਵੱਡੇ ਵੱਡੇ ਬਿਜ਼ਨਸਮੈਨਾਂ ਨੇ ਇੱਥੇ ਇਹ ਚੀਜ਼ਾਂ ਪਾਈਆਂ ਹੋਈਆਂ ਨੇ, ਹੋਟਲ ਪਾਏ, ਰੈਸਟੋਰੈਂਟ ਪਾਏ ਹੋਏ ਆ ਤੇ ਇੱਥੇ ਆ ਕੇ ਰਹਿੰਦੇ ਆ ਹਨਾ। ਪਹਿਲਾਂ ਬੁਕਿੰਗ ਹੋ ਜਾਂਦੀ, ਜਿਵੇਂ ਆਪਣੇ ਵਰਗੇ ਐਨ ਮੌਕੇ ਦੀ ਪਲਾਨ ਬਣਨਾ ਹੁੰਦਾ ਤੇ ਆਪਣੇ ਲਈ ਥੋੜ੍ਹੀ ਜਿਹੀ ਪੋਸੀਬਿਲਿਟੀ ਘੱਟ ਜਾਂਦੀ ਆ। ਤੇ ਇਸ ਤਰੀਕੇ ਦਾ ਮਾਹੌਲ ਆ, ਮਤਲਬ ਆਲਮੋਸਟ ਸਾਰੇ ਇਹ ਫੁੱਲ ਹੀ ਆ ਨਜ਼ਰ ਆਉਣਗੇ ਤੁਹਾਨੂੰ, ਸਾਰੇ ਭਰੇ ਹੋਏ ਆ ਇਹ ਸਾਰੇ। ਸਮਾਨ ਲੈਣਾ ਕਰਨਾ ਤਾਂ ਇਦਾਂ ਦੀਆਂ ਚੀਜ਼ਾਂ ਵੀ ਇੱਥੋਂ ਮਿਲ ਜਾਣੀ। ਕਿਤਨੇ ਕਾ ਜੇ? ਦੋ ਸੌ ਅੱਸੀ, ਮਤਲਬ ਦੋ ਢਾਈ ਸੌ, ਪਰ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਇਹਨਾਂ ਕੋਲੇ ਸਮਾਨ, ਬਟ ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ ਤੇ ਥੋੜ੍ਹਾ ਜਿਹਾ ਮਹਿੰਗਾ ਮਹਿੰਗਾ। ਹਾਂਜੀ ਬਸ, thank you thank you.
ਦਰਸ਼ਕੋ, ਹੁਣ ਆਪਾਂ ਇਹ ਸਫ਼ਰ ਮੁਕਾ ਲਿਆ ਵਾ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਾਂਗੇ। ਆਪਾਂ ਜੰਮੂ ਕਸ਼ਮੀਰ ਦੇ ਵਿੱਚ ਸੀ, ਸ਼੍ਰੀਨਗਰ ਦੇ ਵਿੱਚ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।